ਮੇਰਾ ਨਾਮ ਜੀ ਡਾਕਟਰ ਵਿਜੇ ਕੁਮਾਰ, ਮੈਂ ਸੀਨੀਅਰ ਕੀਟ ਵਿਗਿਆਨੀ ਦੇ ਤੌਰ ਤੇ ਕੀਟ ਵਿਗਿਆਨ ਵਿਭਾਗ ਵਿਖੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਕੰਮ ਕਰ ਰਿਹਾ। ਸੋ ਨਰਮੇ ਕਪਾਹ ਦੇ ਵਿਚਕਾਰ ਜਿਹੜੇ ਤਾਜ਼ੇ ਸਰਵੇਖਣ ਦੌਰਾਨ ਪਤਾ ਲੱਗਾ ਕਿ ਚਿੱਟੀ ਮੱਖੀ ਦਾ ਹਮਲਾ ਜਿਹੜਾ ਉਹ ਪਿਛਲੇ ਦਿਨਾਂ ਦੇ ਵਿੱਚ ਵੱਧਦਾ ਪਿਆ ਹੈਗਾ ਤੇ ਅੱਗੇ ਵੀ ਅੰਦੇਸ਼ਾ ਹੈਗਾ, ਜਿਹੋ ਜਿਹਾ ਮੌਸਮ ਅਨੁਕੂਲ ਚੱਲਦਾ ਪਿਆ ਹੈਗਾ, ਇਹਦੇ 'ਚ ਹੋਰ ਵਧਣ ਦਾ ਜਿਹੜਾ ਖਦਸ਼ਾ ਹੈਗਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਖੇਤਾਂ ਦਾ ਜਿਹੜਾ ਲਗਾਤਾਰ ਸਰਵੇਖਣ ਕਰਨ ਔਰ ਸਰਵੇਖਣ ਵਾਸਤੇ ਆਪਾਂ ਖਾਸ ਤੌਰ ਦੇ ਉੱਤੇ ਚਿੱਟੀ ਮੱਖੀ ਦੇ ਸਰਵੇਖਣ ਵੇਲੇ ਸਵੇਰ ਵੇਲੇ ਹੀ ਸਰਵੇਖਣ ਕਰਨ, ਸਵੇਰੇ ਨੌ ਦਸ ਵਜੇ ਤੋਂ ਪਹਿਲੋਂ। ਸੋ ਆਪਾਂ ਖੇਤ ਦੇ 'ਚ ਸਰਵੇਖਣ ਦੌਰਾਨ ਇੱਕ ਖੇਤ ਨੂੰ ਵਿੱਚੋਂ ਆਪਾਂ ਦਸ ਤੋਂ ਬਾਰਾਂ ਬੂਟੇ ਲੈਣੇ ਨੇ ਔਰ ਉਹਨਾਂ ਬੂਟਿਆਂ ਦੇ ਵਿੱਚ ਅਸੀਂ ਦੇਖਣਾ ਜੇ ਔਸਤਨ ਸਾਡੇ ਹੈਗੇ ਨੇ, ਉੱਪਰਲੀ ਛਤਰੀ ਦੇ ਤਿੰਨ ਪੱਤਿਆਂ ਤੋਂ ਆਪਾਂ ਗਿਣਤੀ ਕਾਊਂਟ ਕਰਨੀ ਹੈ ਔਰ ਉਹਦੇ 'ਚ ਜੇ ਸਾਨੂੰ ਔਸਤਨ ਛੇ ਚਿੱਟੀ ਮੱਖੀ ਪ੍ਰਤੀ ਪੱਤਾ ਨਜ਼ਰ ਆਵੇ ਤਾਂ ਇਹ ਉਸ ਲੈਵਲ ਤੇ ਪਹੁੰਚ ਜਾਂਦਾ ਕਿ ਜਿੱਥੇ ਸਾਨੂੰ ਕੀਟਨਾਸ਼ਕਾਂ ਦੀ ਸਪਰੇਅ ਕਰਨ ਦੀ ਲੋੜ ਹੈਗੀ ਆ। ਸੋ ਉਹਦੇ ਵਾਸਤੇ ਸਾਨੂੰ ਜਿਹੜੀਆਂ ਯੂਨੀਵਰਸਿਟੀ ਵੱਲੋਂ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਕੀਟਨਾਸ਼ਕਾਂ ਦੀ ਸਿਫਾਰਿਸ਼ ਕੀਤੀ ਆ, ਉਹਨਾਂ 'ਚੋਂ ਖਾਸ ਤੌਰ ਦੇ ਉੱਤੇ ਆਪਾਂ ਨੂੰ ਜਿਹੜੀ ਸਿਫਾਰਿਸ਼ ਨਵੀਂ ਦਵਾਈ ਅਸੀਂ ਸਿਫਾਰਿਸ਼ ਕੀਤੀ ਹੈ, ਉਹ ਹੈਗੀ ਆ ਕਲਾਸਟੋ ਦੇ ਨਾਂ ਦੇ ਉੱਤੇ ਆਉਂਦੀ ਹੈਗੀ ਆ। ਉਹ ਦੋ ਸੌ ਗ੍ਰਾਮ ਪ੍ਰਤੀ ਏਕੜ ਜਿਹੜੀ ਹੈਗੀ ਆ, ਇੱਕ ਸੌ ਪੱਚੀ ਤੋਂ ਡੇਢ ਸੌ ਲੀਟਰ ਪਾਣੀ 'ਚ ਘੋਲ ਕੇ ਆਪਾਂ ਸਪਰੇਅ ਕਰਕੇ ਇਹਦੀ ਰੋਕਥਾਮ ਕਰ ਸਕਦੇ ਹੈਗੇ ਆ। ਦੂਸਰੀ ਦਵਾਈ ਵੀ ਜਿੱਥੇ ਕਿਤੇ ਜਨਸੰਖਿਆ ਦਰਮਿਆਨੀ ਆ, ਅਜੇ ਲੋ ਤੋਂ ਮੀਡੀਅਮ ਪਾਪੂਲੇਸ਼ਨ ਹੈਗੀ ਆ, ਉਸ ਹਾਲਤਾਂ ਦੇ ਵਿਚਕਾਰ ਅਸੀਂ ਓਸ਼ੀਨ ਨਾਂ ਦੀ ਦਵਾਈ ਜਿਹੜੀ ਹੈਗੀ ਆ ਉਹ ਸੱਠ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹ ਲਾਲਾ ਨਾਂ ਦੀ ਜਿਹੜੀ ਦਵਾਈ ਹੈਗੀ ਆ ਉਹ ਅੱਸੀ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਈਥੀਓਨ ਆਉਂਦੀ ਹੈਗੀ ਆ ਸਾਲਟ ਜਿਹੜਾ ਹੈਗਾ ਉਹ ਸਾਡੀ ਅੱਠ ਸੌ ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਰੋਕਥਾਮ ਕਰ ਸਕਦੇ ਆ। ਕੁਝ ਖੇਤ ਸਾਡੇ ਇਸ ਤਰ੍ਹਾਂ ਦੇ ਵੀ ਹੋਣਗੇ ਜਿੱਥੇ ਕਾਫੀ ਅਗੇਤਾ ਬੀਜਿਆ ਗਿਆ, ਜਿੱਥੇ ਹੋ ਸਕਦਾ ਸੱਠ ਪੈਂਹਠ ਦਿਨ ਤੱਕ ਵੀ ਕ੍ਰੌਪ ਪਹੁੰਚ ਗਈ ਹੋਵੇ। ਉਹਨਾਂ ਖੇਤਾਂ 'ਚ ਚਿੱਟੀ ਮੱਖੀ ਦੇ ਜਿੱਥੇ ਕਿਤੇ ਪੱਤੇ ਨਾ ਕਾਲੇ ਫਿਰ ਗਏ ਹੋਣ, ਉਹਨਾਂ ਦੀ ਕੰਡੀਸ਼ਨ ਦੇ ਹਾਲਾਤਾਂ ਦੇ ਵਿਚਕਾਰ ਚਿੱਟੀ ਮੱਖੀ ਵਾਸਤੇ ਸਾਨੂੰ ਜਿੱਦਾਂ ਕਿ ਮੈਂ ਪਹਿਲਾਂ ਦਵਾਈ ਦੱਸੀ ਵੀ ਕਲਾਸਟੋ ਨੂੰ ਪਹਿਲ ਦੇ ਆਧਾਰ 'ਤੇ ਤੁਸੀਂ ਵਰਤੋ। ਦੂਸਰੇ ਤੌਰ ਦੇ ਉੱਤੇ ਕਿਉਂਕਿ ਉੱਥੇ ਬੱਚੇ ਜਾਂ ਬੱਚ ਵੀ ਹੋਏਗਾ ਕਾਫੀ ਜਿਹੜਾ ਹੈਗਾ, ਉਹਨਾਂ ਦੇ ਬੱਚਿਆਂ ਨੂੰ ਜਾਂ ਆਂਡਿਆਂ ਨੂੰ ਖਤਮ ਕਰਨ ਵਾਸਤੇ ਲੈਨੋ ਨਾਂ ਦਾ ਸਾਲਟ ਜਿਹੜਾ ਆਉਂਦਾ ਹੈਗਾ, ਜਿਹਨੂੰ ਪੈਰੀਪਰੋਕਸੀਫਨ ਦੇ ਨਾਂ ਨਾਲ ਜਾਣਦੇ ਆਪਾਂ, ਇਹ ਦਸ ਪਰਸੈਂਟ ਤੱਕ ਦਾ ਹੁੰਦਾ ਹੈਗਾ। ਇਹ ਅੱਧਾ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਡੇਢ ਸੌ ਲੀਟਰ ਪਾਣੀ 'ਚ ਮਿਲਾ ਕੇ ਇਹਦੀ ਸਪਰੇਅ ਕਰਕੇ ਇਹਦੀ ਆਪਾਂ ਰੋਕਥਾਮ ਕਰ ਸਕਦੇ ਹਾਂ ਜੀ। ਇਹ ਕੁਝ ਖੇਤ ਨੇ ਜਿੱਥੇ ਕਿ ਅਜੇ ਚਿੱਟਾ ਮੱਛਰ ਸ਼ੁਰੂ ਹੋਇਆ ਜਾਂ ਆਪਣੀ ਬਿਜਾਈ ਥੋੜ੍ਹੀ ਪਛਾਣ ਸੀਗੀ ਜਾਂ ਦੂਜੇ ਨੂੰ, ਜਾਂ ਜਿਹਨੂੰ ਅਸੀਂ ਜੇ ਮੱਖੀਆਂ ਦੀ ਗਿਣਤੀ ਦੇ ਆਧਾਰ ਤੇ ਅਸੀਂ ਕਹਿ ਦਈਏ ਵੀ ਜੇ ਅਜੇ ਚਾਰ ਪੰਜ ਦੇ ਨੇੜੇ ਪਹੁੰਚੀ ਆ, ਈ ਟੀ ਐਲ ਨੂੰ ਅਜੇ ਕ੍ਰਾਸ ਨਹੀਂ ਕੀਤਾ ਹੈਗਾ, ਉੱਥੇ ਅਸੀਂ ਨਿੰਮ ਦੀ ਸਪਰੇਅ ਵੀ ਜਿਹੜੀ ਅਸੀਂ ਕਰ ਸਕਦੇ ਹਾਂ। ਉਹਦੇ ਵਾਸਤੇ ਅਸੀਂ ਨਿੰਬਿਸਡੀਨ ਜਾਂ ਚੂਕ ਨਾਂ ਦੀਆਂ ਦੋ ਸਿਫਾਰਸ਼ਾਂ ਜਿਹੜੀਆਂ ਨਿੰਮ ਆਧਾਰਿਤ ਕੀਟਨਾਸ਼ਕ ਨੇ ਉਹਨਾਂ ਦੀ ਸਿਫਾਰਸ਼ ਕੀਤੀ ਹੈ। ਉਹ ਇੱਕ ਲੀਟਰ ਜਿਹੜੀ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਸਪਰੇਅ ਕਰਕੇ ਇਹਦੀ ਰੋਕਥਾਮ ਕਰ ਸਕਦੇ ਹੈਗੇ ਆ। ਪਰ ਜਿੱਥੇ ਕਿਤੇ ਜਨਸੰਖਿਆ ਸਾਡੀ ਆਰਥਿਕ ਕਗਾਰ ਤੋਂ ਉੱਪਰ ਜਾ ਚੁੱਕੀ ਹੈ, ਉਹ ਜਿੱਦਾਂ ਮੈਂ ਪਹਿਲਾਂ ਦੱਸੀਆਂ ਨੇ ਦਵਾਈਆਂ, ਉਹਨਾਂ ਦੀ ਸਪਰੇਅ ਕਰਕੇ ਅਸੀਂ ਉਹਦੀ ਵਧੀਆ ਢੰਗ ਨਾਲ ਰੋਕਥਾਮ ਕਰ ਸਕਦੇ ਹਾਂ।
ਇੱਕ ਜ਼ਰੂਰ ਹੈ ਕਿ ਲਗਾਤਾਰ ਜਿਹੜਾ ਆਪਣੇ ਖੇਤਾਂ ਦਾ ਸਰਵੇਖਣ ਕਰਦੇ ਰਹੋ, ਹਫ਼ਤਾਵਾਰ ਕਰਦੇ ਰਹੋ, ਕਿਉਂਕਿ ਮੌਸਮ ਕਾਫੀ ਅਨੁਕੂਲ ਚੱਲਦਾ ਪਿਆ। ਔਰ ਖਾਸ ਤੌਰ ਦੇ ਉੱਤੇ ਇੱਕ ਜ਼ਰੂਰੀ ਗੱਲ ਹੈ ਵੀ ਜਿੰਨਾ ਖੇਤਾਂ 'ਚ ਨਰਮਾ ਜਿਹੜਾ ਮੂੰਗੀ ਦੀ ਫਸਲ ਦੇ ਨੇੜੇ ਬੀਜਿਆ ਹੈਗਾ, ਉੱਥੇ ਚਿੱਟੇ ਮੱਛਰ ਦਾ ਜਿਹੜਾ ਖਦਸ਼ਾ ਜ਼ਿਆਦਾ ਹੋ ਸਕਦਾ ਹੈਗਾ। ਸੋ ਉਹਨਾਂ ਖੇਤਾਂ ਦਾ ਆਪਾਂ ਜ਼ਿਆਦਾਤਰ ਜਿਹੜੀ ਉਹਦੀ ਨਿਗਰਾਨੀ ਰੱਖੀਏ ਤੇ ਲੋੜ ਮੁਤਾਬਕ ਜਿੱਦਾਂ ਸਿਫਾਰਿਸ਼ ਕੀਤੀਆਂ ਨੇ ਜਿਹੜੀਆਂ ਦਵਾਈਆਂ ਜਿਹੜੀਆਂ ਨੇ, ਉਹਨਾਂ ਦੀ ਅਸੀਂ ਵਰਤੋਂ ਕਰਕੇ ਆਪਾਂ ਟਾਈਮ ਤੇ ਰਹਿੰਦੇ ਹੋਏ ਅਸੀਂ ਇਹਦੀ ਰੋਕਥਾਮ ਵੀ ਕਰੀਏ। ਹਾਂਜੀ, ਪੀਏ ਵੱਲੋਂ ਇੱਕ ਸਿਫਾਰਿਸ਼ ਕੀਤੀ ਹੋਈ ਹੈ ਨਿੰਮ ਦੇ ਘੋਲ ਦੀ ਵੀ। ਆਪਾਂ ਉਹਦੇ 'ਚ ਚਾਰ ਕਿਲੋ ਨਿੰਮ ਦੀਆਂ ਨਮੋਲੀਆਂ ਜਾਂ ਜਿਹੜੀਆਂ ਪੱਤੇ, ਹਰੇ ਪੱਤੇ ਨੇ, ਟਾਹਣੀਆਂ ਸਮੇਤ, ਹਰੀਆਂ ਡੰਡੀਆਂ ਸਮੇਤ ਉਹਨੂੰ ਅਸੀਂ ਲੈ ਲੈਣਾ। ਦਸ ਲੀਟਰ ਪਾਣੀ ਦੇ 'ਚ ਉਹਨੂੰ ਪਾ ਲੈਣਾ, ਚਾਰ ਕਿਲੋ ਦੇ ਜਿਹੜੇ ਤੋੜਿਆ ਆਪਾਂ, ਤੇ ਉਹਨਾਂ ਨੂੰ ਵਿਚਕਾਰ ਜਿਹੜਾ ਹੈਗਾ ਵੀ ਅਸੀਂ ਉਬਾਲਣਾ ਗਾ ਅੱਧਾ ਘੰਟਾ। ਅੱਧਾ ਘੰਟਾ ਉਬਾਲ ਕੇ, ਉਬਾਲਣ ਤੋਂ ਬਾਅਦ ਜਦੋਂ ਠੰਡਾ ਹੋ ਜੇ ਤੇ ਉਹਨੂੰ ਆਪਾਂ ਕੱਪੜੇ ਛਾਣ ਕਰ ਲੈਣਾ ਹੈਗਾ, ਤੇ ਜਿਹੜਾ ਉਹ ਘੋਲ ਬਣਦਾ ਹੈਗਾ ਵਿਚਕਾਰ ਜਿਹੜਾ ਬਚਦਾ ਹੈਗਾ ਘੋਲ, ਉਹਨੂੰ ਬਾਰਾਂ ਸੌ ਮਿਲੀਲੀਟਰ ਜਿਹੜੀ ਹੈਗੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਡੇਢ ਸੌ ਲੀਟਰ ਪਾਣੀ 'ਚ ਮਿਲਾ ਕੇ ਆਪਾਂ ਸਪਰੇਅ ਕਰੀਏ, ਤਾਂ ਉਹ ਵੀ ਕਾਫੀ ਹੱਦ ਤੱਕ ਜਿਹੜੀ ਆਪਾਂ ਉੱਥੋਂ ਇਹਨਾਂ ਕੀੜੇ ਮਕੌੜਿਆਂ ਤੋਂ, ਜਿਹੜੀ ਖਾਸ ਤੌਰ ਤੇ ਚਿੱਟੇ ਮੱਛਰ ਤੋਂ ਅਸੀਂ ਨਿਜਾਤ ਪਾ ਸਕਦੇ ਜੀ।